ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਤੁਹਾਡਾ ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਣੇ channel Sandhu family cooking and vlogs ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਤੇ ਲਓ ਜੀ, ਛੁੱਟੀਆਂ ਹੋ ਗਈਆਂ ਤੇ ਆਪਾਂ ਪਹੁੰਚ ਗਏ ਹਾਂ ਬਠਿੰਡੇ। ਤੇ ਬਠਿੰਡੇ ਭਤੀਜੇ ਭਤੀਜੀਆਂ ਸਭ ਲੱਗੇ ਹੋਏ ਨੇ ਆਪਦੀ ਆਪਦੀ ਮਸਤੀ ਕਰਨ, ਦਾਦੀ ਨਾਲ ਲੱਗੇ ਹੋਏ ਨੇ ਗੱਲਾਂ ਬਾਤਾਂ ਕਰਨ। ਦਾਦੀ ਹੱਥ ਦੇਖ ਰਹੀ ਆ ਉਹਨਾਂ ਦੇ, ਕਿਹੜੇ ਦਾ ਹੱਥ ਕਿਹੋ ਜਿਹਾ, ਕਿਹੜੀਆਂ ਲਕੀਰਾਂ ਨੇ, ਹਨਾ। ਤੇ ਲਓ ਜੀ, ਮਸਤੀ ਕਰਨ ਲੱਗੇ ਨੇ ਦਾਦੀ ਨਾਲ। ਕਦੇ ਕਦੇ ਇਕੱਠੇ ਹੁੰਦੇ ਨੇ ਬੱਚੇ, ਛੁੱਟੀਆਂ ਕਰਕੇ ਹੁਣ ਸਾਰੇ ਇਕੱਠੇ ਆ ਤੇ ਖੂਬ ਰੌਣਕ ਲੱਗੀ ਹੋਈ ਹੈ, ਬਹੁਤ ਵਧੀਆ ਲੱਗ ਰਿਹਾ। ਅੱਜ ਹੀ ਆਪਾਂ ਆਏ ਹਾਂ ਤੇ ਹੁਣ ਆਪਾਂ ਕੱਲ੍ਹ ਨੂੰ ਜਾ ਰਹੇ ਹਾਂ ਆਪਾਂ ਆਪਣੇ ਪਿੰਡ। ਤੇ ਫਿਰ ਕੱਲ੍ਹ ਨੂੰ ਤੁਹਾਨੂੰ ਪਿੰਡ ਦਾ ਵਲੋਗ ਜਿਹੜਾ ਇਹਦੇ ਵਿੱਚ ਅਗਲੀ ਅਗਲਾ ਜਿਹੜਾ ਨਾਲ ਦੀ ਨਾਲ ਹੀ ਆਪਣਾ ਵਲੋਗ ਦੀ ਸਟਾਰਟਿੰਗ ਹੈ ਜਿਹੜੀ ਹੁਣ ਹੋਈ ਹੈ, ਤੇ ਅਗਲੇ ਕੁਝ ਹੀ ਪਲਾਂ ਦੇ ਵਿੱਚ ਆਪਾਂ ਬਠਿੰਡ ਪਿੰਡ ਪਹੁੰਚ ਜਾਵਾਂਗੇ, ਕਿਉਂਕਿ ਮਾਰਨਿੰਗ ਆਪਾਂ ਜਾਣਾ ਹੈਗਾ ਪਿੰਡ।
ਕੀ ਵੱਜ ਗਿਆ?
ਫਿਰ ਆਪਾਂ ਤੁਹਾਨੂੰ ਪਿੰਡ ਦਾ ਵਲੋਗ ਹੈ ਜਿਹੜਾ ਨਾਲ ਨਾਲ ਦਿਖਾਵਾਂਗੇ, ਤੁਸੀਂ ਬਣੇ ਰਹੋ ਸਾਡੇ ਨਾਲ।
ਰੇਂਜ ਮੇਰੀ ਵੀ ਨਹੀਂ ਆ ਰਹੀ।
ਹਾਂ, ਡਿਲੀਟ ਨਹੀਂ ਕਰਦਾ।
ਡਿਲੀਟ ਨਾ ਕਰਦੀ।
ਨਹੀਂ, ਚੱਲੀ ਜਾਂਦੀ ਹੈ। ਕਨੈਕਟ ਹੋ ਗਿਆ, ਨੋ ਇੰਟਰਨੈਟ ਕਨੈਕਸ਼ਨ ਹੈ, ਮੇਰੀ ਵੀ ਰੇਂਜ ਨਹੀਂ ਆ ਰਹੀ ਤਾਂ।
ਹੁਣ ਤਾਂ ਸਾਡੀ ਹੁਣ ਤਾਂ ਸਾਡੀ ਵੀਡੀਓ ਬਣਾ ਰਿਹਾ।
Yes sir.
ਹਾਂ।
ਹੈ
ਖੋਜੂ।
ਸਿੱਧਾ ਟੇਢਾ ਕਰ ਲਾ। ਛੁੱਟੀਆਂ ਦੇ ਕੰਮ ਕਰ ਲਏ? ਛੁੱਟੀਆਂ ਦਾ ਕੰਮ ਕਰ ਲਿਆ?
ਨਹੀਂ।
ਸ਼ੁਰੂ ਨਹੀਂ ਕਰਿਆ ਅਜੇ? ਅਜੇ ਸ਼ੁਰੂ ਨਹੀਂ ਕਰਿਆ।
ਹੂੰ।
ਐ ਪਲਾਈ ਨਹੀਂ ਘੱਟ
ਦਿਖਾਈਓ ਕਮਰ।
ਨਹੀਂ ਘੱਟ।
ਤੇ ਹੋਰ
ਹਾਂ।
ਜਾਂ ਪਾਪਾ ਦਾ ਫੋਨ ਲੱਭ ਗਿਆ, ਤੂੰ ਰੱਖਿਆ ਸੀ ਟੇਬਲ ਤੇ, ਹੁਣ ਹੈ ਨਹੀਂਗਾ ਉੱਥੇ।
ਆ ਚੱਲਿਆ ਨਹੀਂ ਏਸੀ?
ਇੱਥੇ ਮੈਂ ਲੈ ਕੇ ਆਈ ਸੀ, ਇੱਥੇ ਮੈਂ ਲੈ ਕੇ ਆਈ ਸੀ।
ਏਸੀ ਚੱਲਿਆ? ਪੂਜੀ ਚੱਕ ਰਹੇ ਸੀ, ਉੱਥੇ ਟੇਬਲ ਤੇ ਪਿਆ ਸੀਗਾ।
ਆ ਪਿਆ।
ਦੱਸੋ ਬੂਜੀ।
ਆ ਸੀ।
ਲਿਆਓ ਬੂਜੀ। ਪਾਪਾ ਨੂੰ ਲਿਆ। ਮੇਰਾ ਚੱਲਦਾ ਨਹੀਂ ਬਸ ਆਹ, ਮੇਰਾ ਤਾਂ ਨੱਟ ਹੀ ਮੁੱਕ ਗਿਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ channel Sandhu family cooking and vlogs ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਤੇ ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਗਰਮੀ ਦਾ ਪੂਰਾ ਜ਼ੋਰ ਹੈ। ਤੇ ਅੱਜ ਅਸੀਂ ਆਏ ਹੋਏ ਹਾਂ ਆਪਣੇ ਪੇਕੇ ਪਿੰਡ, ਤੇ ਕੱਲ੍ਹ ਦੇ ਆਏ ਹਾਂ ਤੇ ਅੱਜ ਸਾਡਾ ਫੇਰ ਮੂਡ ਬਣ ਗਿਆ ਵੀ ਅੱਜ ਆਪਾਂ ਨਹੀਂ ਜਾਣਾ ਵਾਪਸ, ਅਸੀਂ ਫੇਰ ਰਹਿ ਰਹੇ ਹਾਂ ਕਿ ਛੁੱਟੀਆਂ ਇੰਜੋਏ ਕਰਦੇ ਹਾਂ। ਤੇ ਹੁਣ ਆਪਾਂ ਚੱਲੇ ਆਪਾਂ ਆਪਣੇ ਢਾਬੇ ਤੇ, ਤੇ ਮਾਸੀ ਜੀ ਦਾ ਘਰ ਵੀ ਆ ਔਰ ਚਾਚਾ ਜੀ ਦਾ ਘਰ ਵੀ ਆ, ਉੱਥੇ ਆਏ ਹੋਏ ਆ। ਤੇ ਹੁਣ ਆਪਾਂ ਚੱਲੇ ਆ ਆਪਣੇ ਢਾਬੇ ਤੇ, ਤੇ ਉੱਥੇ ਆਪਾਂ ਕਰਾਂਗੇ ਇੰਜੋਏ ਤੇ ਬੱਚਿਆਂ ਨੂੰ ਵੀ ਇੰਜੋਏ ਕਰਾਵਾਂਗੇ। ਤੇ ਫਿਰ ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ ਹੁਣ ਆਪਾਂ। ਲਓ ਜੀ, ਪਹੁੰਚ ਗਏ ਆਪਾਂ ਆਪਣੇ ਪੇਕਿਆਂ ਦੇ ਢਾਬੇ ਤੇ। ਉਹ ਸਾਹਮਣੇ ਤੁਹਾਨੂੰ ਜਿੰਮ ਦਿਖ ਰਿਹਾ ਹੈ, ਠੀਕ ਹੈ ਜੀ, ਜੰਨਤ ਫਾਰਮ। ਇਹ ਹੈਗਾ ਆਪਣੇ ਪੇਕਿਆਂ ਦਾ ਢਾਬਾ ਤੇ ਇਹ ਨਾਲ ਨਾਲ ਜਾ ਰਹੀ ਹੈ main road, Bathinda Muktsar road.
ਤੇ ਆਲੇ ਦੁਆਲੇ ਖੇਤ ਹੀ ਖੇਤ। ਤੇ ਉਹ ਜਿਹੜਾ ਕਮਰਾ ਬਣਾਇਆ ਹੋਇਆ, ਇਹ ਹਰੇਸ਼ ਦੇ ਮਾਮਾ ਜੀ ਉਹਨਾਂ ਨੇ ਆਪਦੇ ਬੈਠਣ ਲਈ ਬਣਾਇਆ ਹੋਇਆ ਇੱਧਰ, ਏਸੀ ਰੂਮ ਅਲੱਗ ਤੋਂ। ਲਓ ਜੀ, ਹੁਣ ਚੱਲਦੇ ਹਾਂ ਆਪਾਂ। ਅੱਜ ਢਾਬੇ 'ਚ ਨਹੀਂ ਜਾਂਦੇ, ਪਹਿਲਾਂ ਆਪਾਂ ਚੱਲਾਂਗੇ ਇੱਕ ਸਾਈਡ ਤੋਂ ਤੁਹਾਨੂੰ ਬਾਹਰੋਂ ਦਿਖਾਉਣੀ ਹੈ। ਲਓ ਜੀ, ਉਹ ਤੁਹਾਨੂੰ ਸਾਹਮਣੇ ਇੱਕ ਗੱਡੀ ਦਿਖ ਰਹੀ ਹੈ। ਇਹ ਗੱਡੀ ਦਾ ਇੱਥੇ ਆਪਣੀ ਸੜਕ ਤੇ ਹੀ ਹੋ ਗਿਆ ਸੀ ਐਕਸੀਡੈਂਟ, ਤਾਂ ਉਹ ਖੜਾ ਕੇ ਗਏ ਨੇ ਇੱਥੇ। ਤੇ ਆਹ ਤੁਹਾਨੂੰ ਬਾਹਰਲਾ ਏਰੀਆ ਦਿਖਾ ਦਿੰਦੇ ਹਾਂ ਬਾਹਰ। ਉਹ ਪਿੱਛੇ ਤੁਹਾਨੂੰ ਉਹ ਬੂਟਿਆਂ ਦੇ ਬੈਕ ਸਾਈਡ ਤੇ ਜਿੱਥੇ ਮਿਊਜ਼ਿਕ ਚੱਲਦਾ ਦਿਖਦਾ, ਹੱਟ ਬਣੀ ਹੈ, ਉੱਥੇ ਬਣਿਆ ਹੋਇਆ ਬੁਆਏਜ਼ ਲਈ ਪੂਲ। ਤੇ ਇੱਧਰ ਇੱਕ ਪੂਲ ਇੱਧਰ ਬਣਿਆ ਹੋਇਆ ਜਿਹੜਾ ਫੈਮਿਲੀ ਪੂਲ ਹੈ, ਉਹ ਤੁਹਾਨੂੰ ਮੈਂ ਅੰਦਰ ਜਾ ਕੇ ਦਿਖਾਉਂਗੀ। ਲਓ ਜੀ, ਆਪਾਂ ਐਂਟਰ ਕਰ ਗਏ ਹਾਂ ਫੈਮਿਲੀ ਪੂਲ ਦੇ ਵਿੱਚ। ਇੱਥੇ ਫੈਮਿਲੀ ਦੇ ਨਾਲ ਬੱਚੇ, ਫੈਮਿਲੀ ਦੇ ਵਿੱਚ ਹੀ ਆਉਂਦੇ ਨੇ ਬੱਚੇ। ਤੇ ਇਹਦੇ ਵਿੱਚ ਇੱਥੇ ਬੀਬੀ ਹੋਣੀ ਪਹਿਲਾਂ ਹੀ ਆ ਕੇ ਬੈਠ ਗਈਆਂ, ਤੇ ਕਿਉਂਕਿ ਮੈਂ ਤਾਂ ਵੀਡੀਓ ਬਣਾਉਣ ਲੱਗੀ ਸੀਗੀ, ਮੈਂ ਥੋੜਾ ਪਿੱਛੇ ਰਹਿ ਗਈ। ਮਾਸੀ ਤੇ ਬੀਬੀ ਤੇ ਚਾਚਾ ਜੀ ਦੀ ਨੂੰਹ ਤੇ ਉਹਨਾਂ ਦਾ ਪੁੱਤਾ, ਉਹ ਪਹਿਲਾਂ ਹੀ ਬੈਠ ਗਏ ਸੱਜ ਕੇ। ਤੇ ਬਣਿਆ ਹੋਇਆ ਛੋਟਾ ਜਿਹਾ ਪੂਲ ਤੇ ਸਾਈਡ ਤੇ ਕੁਰਸੀਆਂ ਲੱਗੀਆਂ ਹੋਈਆਂ ਨੇ, ਹਨਾ। ਤੇ ਲਓ ਜੀ, ਗੁਰਵੀਰ ਕੌਰ ਰੈਡੀ ਹੈ, ਚਾਚਾ ਜੀ ਦੀ ਨੂੰਹ ਆ ਜਿਹੜੀ, ਸਵਿਮਿੰਗ ਵਾਸਤੇ ਫੁੱਲ ਰੈਡੀ ਹੋ ਕੇ ਆਈ ਹੈ। ਤੇ ਮਾਸੀ ਤੇ ਬੀਬੀ ਵੀ ਬੈਠੀਆਂ ਨੇ। ਮੂਡ ਤਾਂ ਇਹਨਾਂ ਦਾ ਵੀ ਸੀਗਾ, ਪਰ ਇਹ ਨਹੀਂ ਆਈਆਂ ਵਿੱਚ, ਪਤਾ ਨਹੀਂ ਸਿਆਣੇ ਬੰਦਿਆਂ ਨੂੰ ਥੋੜਾ ਜਿਹਾ ਐਂ ਹੋ ਜਾਂਦਾ, ਔਖਾ ਲੱਗਦਾ। ਤੇ ਯੂ ਵੀ ਆ ਗਿਆ, ਮੈਂ ਆ ਗਈ, ਸਿਸਟਰ ਆ ਗਈ, ਤੇ ਨਾਲ ਆ ਗਿਆ ਛੁਟਕੂ ਜਿਹਾ ਆਪਣਾ ਦਿਲਰਾਜ, ਚਾਚਾ ਜੀ ਦਾ ਪੋਤਾ। ਤੇ ਸਾਰੇ ਪਹਿਲਾਂ ਹੀ ਤਿਆਰੀ ਨਾਲ ਆਏ ਸੀਗੇ, ਉਸ ਤਰ੍ਹਾਂ ਦੇ ਹੀ ਕੱਪੜੇ ਵਗੈਰਾ ਪਾ ਕੇ ਆਏ ਸੀਗੇ ਕਿ ਆਪਾਂ ਪੂਲ ਦੇ ਵਿੱਚ ਉਤਰਨਾ ਹੈ।
ਇੱਧਰ ਨਾ ਲਓ ਕਿਤੇ ਮਰਜੀ।
ਇੱਕ ਵਾਰੀ ਲੱਗ ਇੱਕ ਵਾਰੀ ਲਾ ਲੈ ਫੇਰ। ਆ ਜਾ ਮਾਸੀ, ਮਾਸੀ ਆ ਜਾ, ਆ ਜਾ, ਆ ਜਾ ਬੀਬੀ, ਤੂੰ ਵੀ ਆ ਜਾ। ਬੀਬੀ ਆ ਜਾ, ਤੂੰ ਐਵੇਂ ਆ ਜਾ ਬੀਬੀ, ਸੁੱਕ ਜਾਣਗੇ।
ਹੂੰ।
ਕੱਪੜੇ ਤਾਂ ਨਾਲ ਦੀ ਸੁੱਕ ਜਾਂਦੇ ਆ। ਕੱਪੜੇ ਨਾਲ ਵੀ ਆ ਜਾ।
ਇਹ ਆਪਣੇ ਹੁੰਦਾ ਸੀ ਉਹ
ਆਪਾਂ ਅਸੀਂ ਉਹ ਡਿੱਕੀ ਚ ਕੱਪੜੇ ਨਹੀਂ ਆ ਰਹੇ
ਨਹਾ ਲਾ ਰੇ ਨਹਾ ਲਾ, ਜਾ ਜਾ ਜਾ, ਨਹਾ ਲਾ ਰੇ ਨਹਾ ਲਾ। ਆਪਣੇ ਉਹ ਹੁੰਦਾ ਨਹੀਂ ਸੀ ਮਾਂ। ਆਹੋ, ਗੋਕੁਲੇ ਦੇ ਕਰਦੇ।
ਉਧਰ ਕਿਉਂ ਨਹੀਂ ਜਾਂਦੇ?
ਫੇਰ ਖੋਲ ਲਾਂਗੇ।
ਇੰਨਾ।
ਮਾਸੀ ਆ ਜਾ, ਆ ਜਾ ਮਾਸੀ, ਕੁਛ ਨਹੀਂ ਹੁੰਦਾ।
ਨਹੀਂ ਨਹੀਂ, ਅੱਧਾ ਆਏਗਾ।
ਅੱਧੀ ਬੋਤਲ ਉਹ ਫੜਾਓ, ਫੜਾਓ, ਉਹ ਬਾਹਰ
ਉਹ ਫੜਾ ਦੇ ਨਹੀਂ ਹੁੰਦਾ।
ਕੋਈ ਤਰਲਾ ਵਿੱਚ।
ਪਾਣੀ ਦਾ ਪਾਣੀ ਆਇਆ।
ਲਾੜਾ ਤਾਂ ਲੈ ਗਿਆ ਲਾੜੀ ਨੂੰ ਤੇ ਜਾਨੀਆਂ ਨੂੰ ਪੈ ਗਈ ਵਾਟ। ਉਹ ਹਾਲ ਹੈ। ਤੁਹਾਡੇ ਤਾਂ ਵਾਟ ਹੀ ਪਈ ਹੈ।
ਹਾਂ,
ਆ ਸੁੱਤੀਆਂ।
ਹਾਂ, ਮੈਂ ਪੱਕਾ ਜਾ ਗਿਆ।
ਜਿਹੜੇ ਕੋਈ ਪਾਸੇ ਬੈਠਾ ਹੋਵੇ ਤਾਂ
ਮੈਂ ਤੜਕੇ ਸੱਤ ਸਾਢੇ ਸੱਤ ਹੁੰਦੀ ਹੁੰਦੀ ਆ। ਉਹ ਤਾਂ ਮੈਂ ਦੁਪਹਿਰੇ ਜਾ ਵੜਦੀ ਹੁੰਦੀ ਆ। ਅੱਜ ਫਿਰ ਗਰਮੀ ਬਾਹਲੀ ਸੀ, ਫਿਰ ਮੈਂ ਉਧਰ ਕਮਰੇ 'ਚ ਪਈ ਸੀ, ਆਪਣੇ ਵਾਲੇ ਕਮਰੇ 'ਚ।
ਇਹ ਹੁਣ ਪੁੱਠੇ ਪਾਸੇ ਚੱਲ ਦੂੰ। ਲਓ ਜੀ, ਆਪਾਂ ਨੂੰ ਓਰੀਜਨਲ ਵੋਇਸ ਆ ਜਿਹੜੀ ਉਹ ਕੱਟਣੀ ਪੈ ਗਈ ਹੈ, ਸਾਇਲੈਂਟ ਕਰਨੀ ਪੈ ਗਈ ਹੈ ਤੇ ਆਪਾਂ ਓਵਰ ਵੋਇਸ ਕਰ ਰਹੇ ਹਾਂ ਕਿਉਂਕਿ ਉੱਥੇ ਮਿਊਜ਼ਿਕ ਚੱਲ ਰਿਹਾ ਸੀਗਾ ਬੋਇਜ਼ ਵਾਲੇ ਪੂਲ ਦੇ ਵਿੱਚ ਤੇ ਆਵਾਜ਼ ਬਹੁਤ ਆ ਰਹੀ ਸੀ ਤੇ ਕਾਪੀਰਾਈਟ ਆ ਜਾਣਾ ਸੀ ਫਿਰ। ਤੇ ਖਾਣ ਪੀਣ ਦਾ ਸਮਾਨ ਆਪਾਂ ਪਹੁੰਚ ਗਿਆ ਢਾਬੇ ਤੋਂ, ਕੋਲਡ ਕਾਫੀ, ਚਾਹ ਤੇ ਨਿਊਡਲਸ। ਤੇ ਸਾਰਿਆਂ ਨੇ ਆਪਣਾ ਇੰਜੋਇਮੈਂਟ ਆ ਜਿਹੜੀ ਬਹੁਤ ਕਰੀ ਪੂਲ ਦੇ ਵਿੱਚ ਤੇ ਹੁਣ ਸਾਰੇ ਬਾਹਰ ਆ ਗਏ ਨੇ। ਕੱਪੜੇ ਵਗੈਰਾ ਸਭ ਨੇ ਚੇਂਜ ਕਰ ਲਏ ਨੇ, ਯੂ ਵੀ ਇਕੱਲਾ ਹਜੇ ਪੂਲ ਦੇ ਵਿੱਚ ਫਿਰ ਰਿਹਾ। ਤੇ ਹੁਣ ਬੈਠਾਂਗੇ, ਬੈਠ ਕੇ ਖਾਵਾਂ ਪੀਵਾਂਗੇ ਆਪਾਂ ਹੁਣ। ਤੇ ਬਹੁਤ ਫਨ ਸ਼ਨ ਕੀਤਾ ਅੱਜ ਬੱਚਿਆਂ ਨੇ ਵੀ। ਤੇ ਬੀਬੀ ਹੁਣਾਂ ਨੇ ਉੱਥੇ ਪੀਤੀ ਢਾਬੇ ਦੀ ਚਾਹ ਤੇ ਅਸੀਂ ਕੋਲਡ ਕੌਫੀ ਤੇ ਨਾਲ ਨਿਊਡਲਸ ਵਗੈਰਾ ਲਏ ਨੇ। ਪੂਰਾ ਦਿਨ ਬਹੁਤ ਵਧੀਆ ਗਿਆ। ਪੂਰੇ ਸਾਲ ਦੇ ਵਿੱਚ ਇੱਕ ਅੱਧੀ ਵਾਰੀ ਇਸ ਤਰ੍ਹਾਂ ਦਾ ਟਾਈਮ ਮਿਲਦਾ ਹੁੰਦਾ ਜਦੋਂ ਆਪਾਂ ਇੰਜੋਏ ਕਰਦੇ ਹਾਂ ਜਾ ਕੇ, ਹੈ ਨਾ। ਤੇ ਲਓ ਜੀ, ਉੱਧਰ ਆਪਣੀ ਖਾਣ ਪੀਣ ਦੀ ਹੁਣ ਫੁੱਲ ਤਿਆਰੀ ਹੈ। ਖਾ ਪੀ ਕੇ ਤੇ ਫਿਰ ਆਪਾਂ ਘਰ ਨੂੰ ਚੱਲ ਹੀ ਪਾਵਾਂਗੇ ਹੁਣ। ਕਾਫੀ ਦੇਰ ਹੋ ਗਈ, ਅਸੀਂ ਸਾਢੇ ਕੁ ਬਾਰਾਂ ਆਏ ਸੀ ਤੇ ਮੈਨੂੰ ਲੱਗਦਾ ਅਸੀਂ ਤਿੰਨ ਸਾਢੇ ਤਿੰਨ ਵਜੇ ਤੱਕ ਉੱਥੇ ਦੋ ਤਿੰਨ ਘੰਟੇ ਲਾਤੇ ਸੀਗੇ। ਹੁਣ ਸਭ ਨੇ ਕੱਪੜੇ ਵਗੈਰਾ ਚੇਂਜ ਕਰ ਲਏ ਤੇ ਜਿਹੜੇ ਸਵਿਮਿੰਗ ਵਾਲੇ ਕੱਪੜੇ ਅਸੀਂ ਪਾ ਕੇ ਆਏ ਸੀਗੇ, ਉਹ ਸਾਰੇ ਸੁੱਕਣੇ ਪਾਤੇ ਨੇ। ਧੁੱਪ ਇੰਨੀ ਜ਼ਿਆਦਾ ਸੀਗੀ ਕਿ ਬਸ ਸਾਡੇ ਖਾਂਦੇ ਪੀਂਦੇ ਹੀ ਉਹ ਜਿਹੜੇ ਕੱਪੜੇ ਸੀ ਸਾਡੇ ਸੁੱਕ ਗਏ ਸੀਗੇ।
ਹੁਣ ਨਾ ਢੂਈ ਬਾਹਲੀ
ਤੇ ਪਰ ਮਜ਼ਾ ਤਾਂ ਤਾਂ ਆਉਣਾ ਸੀ ਜੇ ਆਪਾਂ ਵੋਇਸ ਤੁਹਾਨੂੰ ਓਰੀਜਨਲ ਸੁਣਾਉਂਦੇ ਗੱਲਾਂ ਬਾਤਾਂ, ਪਰ ਹੁਣ ਮਜਬੂਰੀ ਹੈ ਕਿਉਂਕਿ ਕਾਪੀਰਾਈਟ ਆ ਜਾਊਗਾ, ਫਿਰ ਮੈਨੂੰ ਪ੍ਰੋਬਲਮ ਹੋਊਗੀ। ਕਈ ਵਾਰੀ ਵੀਡੀਓ ਡਿਲੀਟ ਕਰਨੀ ਪੈ ਜਾਂਦੀ ਹੈ ਫਿਰ, ਹੈ ਨਾ। ਇਸ ਕਰਕੇ ਆਪਾਂ ਓਵਰ ਵੋਇਸ ਕੀਤਾ। ਤੇ ਤੁਹਾਨੂੰ ਵੀ ਬਹੁਤ ਮਜ਼ਾ ਆਇਆ ਹੋਣਾ ਦੇਖ ਕੇ, ਕਿਉਂਕਿ ਗਰਮੀ ਦੇ ਵਿੱਚ ਤਾਂ ਆਪਾਂ ਨੂੰ ਪਾਣੀ ਦੇਖ ਕੇ ਵੀ ਬਹੁਤ ਮਜ਼ਾ ਆਉਂਦਾ ਹੈ ਨਾ। ਵਾਲ ਵੂਲ ਵੀ ਸਾਰਿਆਂ ਦੇ ਗਿੱਲੇ ਹੋ ਗਏ ਸੀਗੇ ਕਿਉਂਕਿ ਸਾਰਿਆਂ ਨੇ ਸਿਰ ਸੀਗਾ ਜਿਹੜਾ ਉਹ ਵਿੱਚ ਡੁਬੋਏ ਸੀਗੇ ਗਰਮੀ ਕਰਕੇ, ਤੇ ਸਭ ਦੇ ਵਾਲ ਗਿੱਲੇ, ਤੇ ਹੁਣ ਵਾਲ ਸੁਕਾ ਲਏ ਤੇ ਹੁਣ ਲੱਗੇ ਹੋਏ ਨੇ ਸਾਰੇ ਵਾਲ ਸੁਕਾ ਕੇ ਤੇ ਆਪਦੇ ਇਕੱਠੇ ਕੁੱਠੇ ਕਰਨ, ਕਿਉਂਕਿ ਹੁਣ ਵਾਪਸੀ ਦੀ ਤਿਆਰੀ ਹੈ। ਲਓ ਜੀ, ਮੈਨੂੰ ਉਮੀਦ ਹੈ ਤੁਸੀਂ ਇੰਜੋਏ ਕੀਤਾ ਹੋਊਗਾ ਵਲੌਗ ਨੂੰ, ਤੇ ਹੁਣ ਆਪਾਂ ਅਗਲੇ ਵਲੌਗ 'ਚ।